ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਆ ਜਿਹੜੀ ਮਿੱਤਰੋ, ਪਿੰਡ ਹੈਗਾ ਵਾ ਰੋਡੇ ਤੇ ਜ਼ਿਲ੍ਹਾ ਹੈਗਾ ਵਾ ਮੋਗਾ, ਤੇ ਲਾਡੀ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਤੇ ਅੱਜ ਜਾਨਵਰ ਹੈਗੇ ਬਾਈ ਦੇ ਕੋਲੇ ਮਿੱਤਰੋ ਦੋ, ਇੱਕ ਤਾਂ ਪਹਿਲਣ ਵੈੜ ਸੂਈ ਸਵਾਈ ਬਾਈ ਲਿਆ ਹਜੇ ਚੋ ਕੇ ਹੀ ਮਿੱਤਰੋ, ਤੇ ਘਰੋਂ ਲਿਆ ਕੇ ਡਾਲੇ ਤੋਂ ਲਾਹ ਕੇ ਘਰੇ ਖਿਲਾਰਤੀ ਆ ਤੇ ਵੱਛੀ ਦੇਤੀ ਆ। ਕਹਿੰਦਾ ਇਹਨੇ ਮੈਂ ਦੁੱਧ ਚੰਗਾ ਦੱਸਦਾ ਵੈੜ ਦੇ ਥੱਲੇ ਤਿਆਰ, ਤੇ ਮਗਰ ਇੱਕ ਹੈਗੀ ਆ ਨਾਲ ਤੋਕੜ ਗੱਬਣ ਗਾਂ। ਰੇਟ ਦੋਵਾਂ ਗਾਈਆਂ ਦੇ ਭਾਅ ਦੇ ਮੁਤਾਬਕ ਤੁਹਾਡੇ ਕੰਮ ਦੇ ਹੋਣਗੇ। ਆਓ ਕਰਦੇ ਆ ਗੱਲਬਾਤ। ਲਾਡੀ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ? ਠੀਕ ਠਾਕ ਹੈ ਵੀਰੇ?
ਹਾਂਜੀ, ਠੀਕ ਆ ਬਾਈ, ਵਧੀਆ ਜੀ।
ਘਰ ਪਰਿਵਾਰ ਬਾਈ?
ਵਧੀਆ ਵਧੀਆ ਜੀ।
ਅੱਛਾ ਲਾਡੀ ਬਾਈ, ਅੱਜ ਕਿੰਨੇ ਜਾਨਵਰ ਵੀਰੇ?
ਦੋ ਆ ਬਾਈ ਜੀ।
ਦੋ ਜਾਨਵਰ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਆ ਤੋਕੜ ਗੱਬਣ ਵੈੜ ਆ, ਇਹਦੀ ਕੀ ਡਿਟੇਲ ਆ ਵੀਰੇ?
ਇਹ ਬਾਈ ਜੀ 6ਵਾਂ ਮਹੀਨਾ ਚੱਲੀ ਜਾਂਦਾ ਇਹਨੂੰ ਜੀ।
ਗੱਬਣ ਨੂੰ ਚੈੱਕ ਪਾਸ ਆ ਵੀਰੇ?
ਹਾਂਜੀ। ਚੈੱਕ ਪਾਸ ਆ ਜੀ।
ਠੀਕ ਆ ਬਾਈ।
ਹਾਂਜੀ।
ਤੇ ਦੁੱਧ ਬਾਈ ਹੁਣ?
ਦੁੱਧ 3 ਕਿਲੋ ਹੋਊਗਾ ਬਾਈ।
ਇੱਕ ਟਾਈਮ ਦਾ ਹੀ?
ਬਸ ਦੋਨੇ ਟਾਈਮ ਹੀ ਚੋਣੇ ਆ ਜੀ।
ਦੋਵੇਂ ਟਾਈਮ।
ਹਾਂਜੀ।
ਤੇ ਜੇ ਕੋਈ ਪੂਰੀ ਸੇਵਾ ਕਰ ਲੈ 5-6 ਕਿਲੋ ਦੇਣ ਲੱਗ ਪਊ ਵੀਰੇ?
ਦੁੱਧ ਤਾਂ ਬਾਈ ਦੇ ਦੂਗੀ। ਹਾਂਜੀ, ਬਾਕੀ ਹੁਣ ਟਾਈਮ ਵੀ 2.5-3 ਮਹੀਨੇ ਰਹਿ ਗਏ ਸੂਣ ਦੇ ਵਿੱਚ ਜੀ।
ਹਾਂ, ਹੁਣ ਡਰਾਈ ਵਾਲੇ ਪਾਸੇ ਚੰਗਾ, ਖਰਾਕ ਖਰੂਕ ਪੈ ਜੇ ਚੰਗੀ ਸਮਝੇ ਹਨਾ।
ਹਾਂਜੀ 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 ਹਾਂਜੀ।
ਕਿੰਨੇ ਦੀ ਦੇ ਦਈਏ ਵੀਰੇ?
ਇਹ ਬਾਈ ਇਹਦਾ ਵੱਛੀਆਂ ਵਾਲਾ ਰੇਟ ਹੀ ਆ, 19,000 ਰੁਪਏ ਦੀ ਦੇਣੀ ਹੈ ਬਸ ਜੀ।
ਪੱਕੀ ਗੱਲ ਆ?
ਹਾਂਜੀ, 19 ਦੀ ਦੇਣੀ।
ਮੁੱਕਰ ਨਾ ਜਾਈ ਬਾਅਦ 'ਚ।
ਨਹੀਂ ਨਹੀਂ, 19 ਦੀ ਦੇ ਦਾਂਗੇ।
ਹੈਂ, ਬਾਅਦ ਚ ਕਵੇਂ ਮੈਨੂੰ ਵੱਧ ਲਾਉਂਦੇ ਆ।
ਹਾਂਜੀ, 19 ਦੀ। ਨਹੀਂ ਨਹੀਂ, 19 ਦੀ ਦੇ ਦੇਣੀ ਹੈ ਜੀ।
ਹਾਂ ਠੀਕ ਹੈ, ਕੱਢੀ ਬਾਹਰ ਨੂੰ ਬਾਈ ਤੋਰੀ। ਲੈ ਵੀ ਮਿੱਤਰੋ, 19,000 ਦੇ ਵਿੱਚ 6 ਮਹੀਨਿਆਂ ਦੀ ਗੱਭਣ, 3 ਕਿਲੋ ਦੁੱਧ, ਚੈੱਕ ਪਾਸ, ਤੇ 2 ਕੁ ਮਹੀਨਿਆਂ ਤੋਂ ਬਾਅਦ ਇਹਨੇ ਡਰਾਈ ਲੈਵਲ ਹੁਣ ਮਹੀਨੇ ਤੋਂ ਹੀ ਲੈ ਲੈਣਾ। ਤੇ ਚੰਗੀ ਲਿਆ ਜੇ ਸਾਂਭ, ਬਾਅਦ ਚ ਬਾਈ ਚੰਗੀ ਨਿਖਰ ਗਈ ਜਦੋਂ ਚਮਕ ਦਮਕ ਹੋਈ ਵੈੜ, ਮੂੰਹ ਮਾਂ ਤੋਂ ਬੜੀ ਸੋਹਣੀ ਆ। ਥਣ ਥੁਣ ਲੇਵਾ ਲੋਵਾ ਜਦੋਂ ਕੱਢ ਗਈ ਟਿਕਾਣੇ ਤੇ ਬਾਹਲਾ ਨਹੀਂ ਤਾਂ ਬਾਈ 40-45 ਹਜ਼ਾਰ ਨੂੰ ਤਾਂ ਵਿਕੂਗੀ। ਆਹ ਵੇਖੋ ਬਾਈ। ਨਹੀਂ ਠੀਕ ਆ ਬਾਈ, ਓਕੇ। ਠੰਡੀ ਤਾਂ ਤੇਰੇ ਵਰਗੀ ਆ ਜਮਾਂ ਜਿਵੇਂ ਤੂੰ ਆ।
ਪੂਰੀ।
ਹਾਂ ਹਾਂ, 19 ਚ ਮਾਨ ਤਾਨ ਕੋਈ
ਬਸ ਛੋੜ ਹੀ ਹੋਊਗੀ ਇਹ 'ਚ ਤਾਂ ਜੀ।
ਕਿੰਨੀ ਕਰੇਗਾ?
100 ਰੁਪਏ ਹੀ ਕਰਨੀ ਹੈ ਜੀ।
ਹੈ
100 ਰੁਪਈਆ ਜੀ।
ਇੰਨਾ ਨਾ ਯਾਰ ਬਣ ਬਾਈ ਬਣ ਕੇ ਕੱਬਾ ਯਾਰ ਰੋਕ ਲਾ। ਲੈ ਮਿੱਤਰੋ, ਵੈੜ ਦੇ ਬਾਰੇ ਜਾਣਦੇ ਆ, ਸੌਰੀ ਮਾਫੀ ਚਾਹੁੰਦਾ, ਪਹਿਲਾਂ ਮੈਂ ਪਹਿਲਾ ਸੂਆ ਕਹਤਾ ਸੀ, ਪਰ ਵੀਰਾ ਆਂਦਾ ਵੀ ਦੂਜਾ ਸੂਆ ਸੂਈ ਆ ਇਹ। ਲਾਡੀ ਵੀਰੇ ਸੱਸੀ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੂਜਾ ਸੂਆ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਅੱਜ ਸੂਈ ਨੂੰ 7ਵਾਂ ਦਿਨ ਹੈ ਜੀ।
ਸੱਤਵਾਂ ਦਿਨ, ਵੱਛੀ ਦੇਗੀ ਬਾਈ?
ਮਗਰ ਪਿਓਰ ਵੱਛੀ ਆ। ਹਾਂਜੀ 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 ਹਾਂਜੀ, ਪੂਰੀ ਕੁਆਲਿਟੀ ਵਾਲੀ ਹੈ ਜੀ।
ਠੀਕ ਆ ਬਾਈ, ਵੱਛੀ ਬਾਹਲੀ ਚੰਗੀ ਆ ਹਨਾ? ਅੱਛਾ ਵੀਰੇ, ਦੁੱਧ ਕਿੰਨਾ ਤਿਆਰ ਆ ਹੁਣ ਤੂੰ ਚੋ ਕੇ ਲਿਆ?
ਦੁੱਧ ਬਾਈ ਅੱਜ ਹੀ ਆਪਾਂ ਲਿਆਂਦੀ 13 ਕਿਲੋ ਦੁੱਧ ਚੋ ਕੇ ਲਿਆਂਦਾ ਜੀ।
ਐਨ ਕੰਡੇ ਵਾਲਾ। ਤੇ ਚਵਾਈ ਚੂਈ ਦੀ
ਹਾਂਜੀ, ਪਹਿਲੇ ਓਕੇ ਆ, ਮੈਂ ਠੰਡੀ ਸੀਲ ਪੂਰੀ।
ਠੀਕ ਆ, ਜਦੋਂ ਥੱਲੋਂ ਭਰ ਜਾਂਦੀ ਹੋਣੀ, ਬਹੁਤ ਫਿੱਟ ਹੋਣੀ ਬਾਈ।
ਉਹ ਤਾਂ ਪੂਰੀ, ਹਾਂਜੀ, ਹਵਾਨਾ ਪੂਰਾ ਟਾਇਟ ਰੱਖਦਾ ਵਾ।
ਲੇਵੇ ਦੀ ਫਿਟਿੰਗ ਬਾਕਮਾਲ ਆ।
ਹਾਂਜੀ, ਪਹਿਲੇ ਸੂਏ ਨੇ 14-15 ਕਿਲੋ ਦੁੱਧ ਦਿੱਤਾ ਜੀ।
ਦੁੱਧ ਹੁਣ ਵੀ 15 ਕਿਲੋ ਦੇ ਜੂਗੀ ਬਾਈ।
ਦੇ ਦੂ, ਦੇ ਦੂ ਆਰਾਮ ਨਾਲ, ਜਦੋਂ ਕਹੂੰਗਾ ਸੱਤਾਂ ਨੇ ਸੂਈ ਤੇ ਹੁਣ 12-13 ਕਿਲੋ ਦੁੱਧ ਤਿਆਰ ਹੈ ਜੀ।
ਹੁਣ ਰੇਟ ਬਾਈ ਇਹਦਾ?
ਰੇਟ ਇਹਦਾ ਬਾਈ ਆਪਾਂ 45,000 ਚ ਪਹੁੰਚ ਕਰ ਦਾਂਗੇ।
ਕਿੱਥੋਂ ਦੀ ਬਾਈ, ਕਿੰਨੇ ਕਿਲੋਮੀਟਰ?
200 ਕਿਲੋਮੀਟਰ ਤੱਕ ਜੀ।
200 ਕਿਲੋਮੀਟਰ ਤੱਕ 45,000 ਚ ਪਹੁੰਚ।
ਹਾਂਜੀ, 45,000 ਚ। ਹਾਂਜੀ,
ਤੇ ਜੇ ਕਹੇ ਵੀ ਕਿਰਾਇਆ ਅਸੀਂ ਆਪ ਲਾ ਲਾਂਗੇ, ਫਿਰ ਉਹੋ ਜਿਹਾ ਮਾਣ ਤਾਣ ਹੋ ਜਾਊਗਾ।
ਉਹਦਾ ਫਿਰ ਉਹੋ ਜਿਹਾ ਕੋਈ ਨਾ ਕਰ ਲਾਂਗੇ। ਹਾਂਜੀ,
ਕੱਢੀ ਬਾਹਰੋਂ ਤੋਰੀ ਬਾਈ।
ਲੈ ਵੀ ਮਿੱਤਰੋ, ਦੂਜਾ ਸੂਆ ਸੂਈ ਆ ਕਰਮ ਵਾਲੀ ਨੇ, ਪਹਿਲੇ ਸੂਈ 14-15 ਕਿਲੋ ਦੁੱਧ ਦਿੱਤਾ ਹੋਇਆ, 13 ਕਿਲੋ 7 ਦਿਨਾਂ ਦੀ ਸੂਈ ਥੱਲੇ ਕੰਡੇ ਵਾਲਾ ਹਾਜ਼ਰ ਨਾਜ਼ਰ ਹੁਣ ਚੋਈ ਹੋਈ ਆ। ਇਸ ਕਰਕੇ ਤੁਹਾਨੂੰ ਜਿਹੜਾ ਲੇਵਾ ਖਾਲੀ ਲੱਗੂਗਾ ਤੇ ਜਦੋਂ ਥੱਲੋਂ ਥੱਲੋਂ ਬਣੀ ਹੋਈ ਨਾ ਭਰੀ ਹੁੰਦੀ ਆ ਤੇ ਐਨ ਪੱਟਾਂ ਦੇ ਸਾਨਾਂ ਦੇ ਵਿੱਚ ਫਸਾ ਲੈਂਦੀ ਆ, ਕਿਉਂਕਿ ਬਈ 6.5-7 ਕਿਲੋ ਦੁੱਧ ਜਦੋਂ ਹੋਵੇ ਲੇਵੇ ਦੇ ਵਿੱਚ, ਵਹਿੜ ਚੰਗੀ ਆ ਬਈ, ਠੰਡੀ ਸੀਲ ਆ, ਵੇਖ ਸਕਦੇ ਨਵਾਂ ਹਾਣ ਆ, ਥਣ ਥੁਣ ਚੰਗਾ ਲੱਗਾ ਹੋਇਆ, ਦੁੱਧ 14-15 ਕਿਲੋ ਖੁੱਲਾ ਡੁੱਲਾ ਪਾਈ। ਬੰਨ੍ਹ ਦੇ ਵੀਰੇ ਇੱਥੇ ਲਾਡੀ ਬਾਈ। ਵੱਛੀ ਬੜੀ ਪਿਆਰੀ ਆ ਮਗਰ ਇਹਦੇ, ਦੇਖ ਸਕਦੇ ਆ ਮਿੱਤਰੋ। ਆਹ ਵੱਛੀ ਵਿਖਾ ਦੇ ਬਾਈ ਇਹਦੀ। ਲੈ ਵੇਖ ਸਕਦੇ ਆ ਮਿੱਤਰੋ, ਆਹ ਹੈਗੀ ਇਹਦੀ ਵੱਛੀ। ਲੈ ਵੀ ਲਾਡੀ ਬਾਈ, ਨੰਬਰ ਕਰੀਂ ਸਾਂਝਾ।
ਨੰਬਰ ਬਾਈ 98143।
ਹਾਂਜੀ।
90142।
ਇੱਕ ਵਾਰੀ ਹੋਰ ਆਉਣ ਦੇ।
98143 90142।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਪਿੰਡ ਰੋਡੇ, ਜ਼ਿਲ੍ਹਾ ਮੋਗਾ।